ਲਓ ਜੀ ਸਰ, ਬੇਟੇ।
ਫਿਲਮ ਬਣਦੀ ਹੈ ਨਾ, ਕਈ ਪਰਦੇ ਦੇ ਪਿੱਛੇ ਵੀ ਹੁੰਦੇ, ਕਈ ਐਕਟਰ ਅੱਗੇ ਹੁੰਦੇ, ਕਈ ਪਿੱਛੇ ਹੁੰਦੇ।
ਲਓ ਜੀ, ਸਾਰੇ ਜਣੇ ਮੂੰਹ ਮਿੱਠਾ ਕਰੋ। ਭੈਣ ਜੀ, ਲਓ ਤੁਸੀਂ ਸਾਰਿਆਂ ਨੂੰ। ਲਓ ਜੀ, ਹੁਣ ਬਾਕੀ ਦੇ ਸਾਰੇ ਜਣੇ।
ਇੱਕ ਮਿੰਟ, ਫੋਟੋ ਕਰ ਲਈ, ਸਟਿਲ ਫੋਟੋ।
ਆਓ ਤੁਸੀਂ। ਦਾਨ ਜੀਵਨ ਦਾਨ, ਜੀਵਨ ਦਾਨ, ਖੂਨਦਾਨ ਮਹਾਦਾਨ, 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 ਖੂਨਦਾਨੀ ਜਿੰਦਾਬਾਦ, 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 ਖੂਨਦਾਨੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪ੍ਰਧਾਨ ਮੰਤਰੀ ਨਰਿੰਦਰ ਮੋਦੀ long live, long live, long live, long live, long live, long live, long live। ਪ੍ਰਧਾਨ ਮੰਤਰੀ ਨਰਿੰਦਰ ਮੋਦੀ long live, long live, long live। ਖੂਨਦਾਨੀ
Long live, long live,
long live, long live,
long live, long live।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਨਰਿੰਦਰ ਮੋਦੀ ਜੀ long live, long live,
long live, long।
ਇੱਧਰ ਦੇਖਿਓ ਜੀ।
ਧਿਆਨ ਸੇ ਰੱਖਣਾ, ਟੁੱਟ ਨਾ ਜਾਏ।
ਇੱਕ ਮਿੰਟ ਯਾਰ ਭਾਜੀ, ਇੱਕ ਮਿੰਟ।
ਚੰਦ ਸ਼ਬਦਾਂ ਦੇ ਨਾਲ ਸਾਨੂੰ ਆਸ਼ੀਰਵਾਦ ਦੇਣ, ਖੂਨਦਾਨੀਆਂ ਨੂੰ ਆਸ਼ੀਰਵਾਦ ਦੇਣ ਔਰ ਅਸੀਂ ਹੋਰ ਸਰਗਰਮੀ ਦੇ ਨਾਲ ਕੰਮ ਕਰਕੇ ਮਨੁੱਖਤਾ ਦੀ ਸੇਵਾ ਕਰੀਏ। ਸਤਿਕਾਰਯੋਗ ਸੁਭਾਸ਼ ਚੰਦਰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਬੜਾ ਅੱਛਾ ਲੱਗਿਆ। ਬੀਡੀਸੀ ਨਵਾਂ ਸ਼ਹਿਰ ਜਿਹੜਾ ਹੈ, ਉਹਦਾ ਬਹੁਤ ਨਾਮ ਹੈ ਮਨੁੱਖਤਾ ਦੀ ਸੇਵਾ 'ਚ। ਔਰ ਜਿਵੇਂ ਕਿ ਡਾਕਟਰ ਸਾਹਿਬ ਅਜੇ ਬੱਗਾ ਜੀ ਨੇ ਹੁਣੇ ਜ਼ਿਕਰ ਕੀਤਾ ਹੈ ਕਿ ਪਿਛਲੇ ਤੀਹ ਸਾਲਾਂ ਤੋਂ ਇਹ ਜਿਹੜਾ ਸੈਂਟਰ ਹੈ, ਇਹ ਮਨੁੱਖਤਾ ਦੀ ਸੇਵਾ 'ਚ ਲੱਗਿਆ ਹੋਇਆ ਹੈ। ਕਈ ਅਨਮੋਲ ਜਾਨਾਂ ਇਹਨੇ ਬਚਾਈਆਂ। ਥੈਲੇਸੀਮੀਆ ਦੇ ਪੀੜਿਤ ਬੱਚਿਆਂ ਦੀ ਜਿਸ ਪ੍ਰਕਾਰ ਦੀ ਸੇਵਾ ਇਸ ਸੈਂਟਰ ਦੇ ਮਾਧਿਅਮ ਨਾਲ ਚੱਲ ਰਹੀ ਹੈ, ਮੈਂ ਸਭ ਤੋਂ ਪਹਿਲਾਂ ਤਾਂ ਵਧਾਈ ਦੇਣਾ ਚਾਹੁੰਦਾ ਸਾਡੇ ਫਾਊਂਡਰ ਪ੍ਰਧਾਨ ਸਾਹਿਬ ਵੀ ਆਏ ਨੇ, ਗੁਰਿੰਦਰ ਤੂਰ ਜੀ, ਸਾਡੇ ਪ੍ਰੋਫੈਸਰ ਗਿੱਧਾ ਜੀ ਵਿਰਾਜਮਾਨ ਨੇ, ਡਾਕਟਰ ਅਜੇ ਜੀ ਵਿਰਾਜਮਾਨ ਨੇ, ਕਿ ਜਿਹੜਾ ਇਹ ਕੰਮ ਕਰ ਰਹੇ ਨੇ, ਇਹਦੇ ਲਈ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਵੀ ਹੈ, ਬਹੁਤ ਬਹੁਤ ਸ਼ੁਭ ਕਾਮਨਾਵਾਂ ਵੀ ਹੈ। ਔਰ ਮੇਰੀ ਈਸ਼ਵਰ ਦੇ ਚਰਨਾਂ 'ਚ ਪ੍ਰਾਰਥਨਾ ਹੈ ਕਿ ਇਹਨਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਉਹਨਾਂ ਨੂੰ ਬਲ ਬਖਸ਼ਣ ਕਿ ਇਸੇ ਤਰ੍ਹਾਂ ਹੀ ਇਹ ਮਨੁੱਖਤਾ ਦੀ ਸੇਵਾ ਕਰਦੇ ਰਹਿਣ। ਅੱਜ ਬੜਾ ਅੱਛਾ ਦਿਹਾੜਾ ਹੈ। ਦੇਸ਼ ਦੇ ਹੀ ਨਹੀਂ, ਦੁਨੀਆ ਦੇ ਸਭ ਤੋਂ ਲੋਕਪ੍ਰਿਯ ਨੇਤਾ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਤਰੱਕੀ ਦੀ ਰਾਹ ਤੇ ਤੋਰਿਆ, ਹਿੰਦੁਸਤਾਨ ਦਾ ਰੁਤਬਾ ਮਾਨ ਪੂਰੀ ਦੁਨੀਆ 'ਚ ਵਧਾਇਆ, ਐਸੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਚੁਹੱਤਰਵਾਂ ਜਨਮ ਦਿਹਾੜਾ ਪੂਰਾ ਦੇਸ਼, ਹਿੰਦੁਸਤਾਨੀ ਜਿੱਥੇ ਵੀ ਦੁਨੀਆ 'ਚ ਵਸਦੇ ਨੇ, ਉਹ ਮਨਾ ਰਹੇ ਨੇ। ਔਰ ਮੈਨੂੰ ਬੜਾ ਅੱਛਾ ਲੱਗਿਆ ਕਿ ਨਵਾਂ ਸ਼ਹਿਰ ਵਾਲਿਆਂ ਨੇ ਪ੍ਰਧਾਨ ਮੰਤਰੀ ਜੀ ਦਾ ਜਨਮ ਦਿਨ ਕੋਈ ਕੇਕ ਕੱਟ ਕੇ ਨਹੀਂ ਮਨਾਇਆ, ਬਲਕਿ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਕੀਤਾ ਹੈ, ਕਿਉਂਕਿ ਪ੍ਰਧਾਨ ਮੰਤਰੀ ਜੀ ਦਾ ਜੀਵਨ ਹੀ ਪੂਰਾ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਹੈ। ਸੋ ਅੱਜ ਇਹ ਬਲੱਡ ਡੋਨੇਸ਼ਨ ਕੈਂਪ ਜਿਹੜਾ ਲੱਗਿਆ ਹੈ ਬੀਡੀਸੀ ਨਵਾਂ ਸ਼ਹਿਰ ਦੇ ਅੰਦਰ, ਔਰ ਜਿੰਨੇ ਵੀ ਖੂਨਦਾਨੀ ਸਾਡੇ ਡੋਨਰ ਸਾਹਿਬਾਨ ਆਏ ਨੇ, ਭੈਣਾਂ ਭਰਾ, ਮੈਂ ਉਹਨਾਂ ਨੂੰ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹ ਮਨੁੱਖਤਾ ਦੀ ਸੇਵਾ 'ਚ ਆਪਣਾ ਖੂਨਦਾਨ ਕਰ ਰਹੇ ਨੇ। ਡਾਕਟਰ ਸਾਹਿਬ ਨਾਰੇ ਲਵਾ ਰਹੇ ਸੀ ਕਿ ਖੂਨਦਾਨ ਮਹਾਦਾਨ ਹੈ, ਸੱਚਮੁੱਚ ਹੀ ਮਹਾਦਾਨ ਹੈ।
ਉਸ ਵਿਅਕਤੀ ਨੂੰ ਪੁੱਛਣਾ ਚਾਹੀਦਾ ਜਿਹਦਾ ਪਰਿਵਾਰ ਦਾ ਕੋਈ ਜੀ ਜਿਹਨੂੰ ਖੂਨ ਦੀ ਜ਼ਰੂਰਤ ਹੈ ਤੇ ਕਿੰਨੀ ਉਹਦੇ ਲਈ ਵੱਡੀ ਚੀਜ਼ ਹੁੰਦੀ ਹੈ ਉਸ ਵੇਲੇ। ਮੈਂ ਤਾਂ ਕਿਉਂਕਿ ਰਾਜਨੀਤੀ 'ਚ ਕੰਮ ਕਰਦਾ, ਸਟੂਡੈਂਟ ਪੋਲਿਟਿਕਸ 'ਚ ਰਿਹਾ, ਲੰਬੇ ਸਮੇਂ ਤੋਂ ਇਸ ਕੰਮ ਨਾਲ ਜੁੜਿਆ ਹਾਂ। ਰਾਤ ਨੂੰ ਦੋ ਦੋ ਵਜੇ ਵੀ ਕਈ ਵਾਰ ਮਰੀਜ਼ਾਂ ਦੇ ਪੇਰੈਂਟਸ ਦੇ, ਉਹਨਾਂ ਦੇ ਰਿਲੇਟਿਵਸ ਦੇ ਫੋਨ ਆਉਂਦੇ ਸੀ, ਜੀ ਸਾਨੂੰ ਖੂਨ ਕਿਸੇ ਤਰ੍ਹਾਂ ਅਰੇਂਜ ਕਰਾ ਕੇ ਦਿਓ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਕੰਮ ਤੁਸੀਂ ਕਰ ਰਹੇ ਹੋ। ਅੱਜ ਦਾ ਇਹ ਖੂਨਦਾਨ ਕੈਂਪ ਵੀ ਬਹੁਤ ਅੱਛਾ ਚੱਲ ਰਿਹਾ ਹੈ। ਪਿਛਲੇ ਹਫਤੇ ਮੈਨੂੰ ਮੌਕਾ ਮਿਲਿਆ, ਰੋਹਿਤ ਜੈਨ ਜੀ ਨੇ ਵੀ ਰੋਟਰੀ ਕਲੱਬ 'ਚ ਖੂਨਦਾਨ ਕੈਂਪ ਲਗਾਇਆ ਸੀ, ਉੱਥੇ ਵੀ ਆਉਣ ਦਾ ਮੌਕਾ ਮਿਲਿਆ। ਤਰਲੋਚਨ ਜੀ ਦਾ ਜ਼ਿਕਰ ਹੋਇਆ ਹੀ ਹੈ ਕਿ ਉਹ ਵੀ ਪਿਛਲੇ ਦਿਨਾਂ 'ਚ ਕੈਂਪ ਲਗਾ ਕੇ ਹਟੇ ਨੇ। ਨਰੇਸ਼ ਜੀ ਸਾਡੇ 'ਚ ਵਿਰਾਜਮਾਨ ਨੇ, ਉਹ ਵੀ ਬਹੁਤ ਵੱਡਾ ਕੰਮ ਸਮਾਜ ਸੇਵਾ ਦਾ ਕਰ ਰਹੇ ਨੇ। ਸੋ ਅੱਜ ਭਾਰਤੀ ਜਨਤਾ ਪਾਰਟੀ ਦੇ ਵੀ ਬਹੁਤ ਸਾਰੇ ਵਰਕਰ ਸਾਹਿਬਾਨ ਇੱਥੇ ਬਲੱਡ ਡੋਨੇਸ਼ਨ ਕੈਂਪ 'ਚ ਆਏ ਨੇ। ਸਾਡੇ ਪ੍ਰਧਾਨ ਜੀ ਲੱਕੀ ਜੀ ਮੈਨੂੰ ਕਹਿ ਰਹੇ ਸੀ, ਕਹਿੰਦੇ ਜੀ ਮੈਂ ਵੀ ਅੱਜ ਖੂਨ ਦੇਣਾ ਹੈ। ਸਾਡੇ ਵਿਸ਼ਾਲ ਜੀ ਲੇਟੇ ਹੋਏ ਨੇ, ਸਾਡੇ ਜਨਰਲ ਸੈਕਟਰੀ ਨੇ, ਸਾਡੇ ਅਮਨ ਜੀ ਨੇ, ਬ੍ਰਾਹਮਣ ਸਭਾ ਤੋਂ ਸਾਡੇ ਪ੍ਰੈਸ਼ਰ ਸਾਹਿਬ ਨੇ, ਹੋਰ ਵੀ ਸੀਨੀਅਰ ਲੀਡਰਸ਼ਿਪ ਕਰਨ ਦੀਵਾਨ ਜੀ, ਪਾਲਾ ਸਿੰਘ ਜੀ, ਸੂਦਨ ਸਾਹਿਬ, ਸਾਰੀ ਸਾਡੀ ਲੀਡਰਸ਼ਿਪ ਇੱਥੇ ਆਈ ਹੈ। ਮੈਂ ਇੱਕ ਵਾਰੀ ਫੇਰ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਵੀ ਕਰਨਾ ਹੈ, ਵਧਾਈ ਵੀ ਦੇਣੀ ਹੈ, ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਵੀ ਦੇਣੀਆਂ। ਔਰ ਮੈਂ ਚਾਹੁੰਦਾ ਕਿ ਅਸੀਂ ਸਭ ਪਰਮਪਿਤਾ ਪਰਮਾਤਮਾ ਕੋਲੋਂ ਇਹ ਮੰਗੀਏ ਵੀ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੰਬੀ ਉਮਰ ਦੇਣ, ਉਹਨਾਂ ਨੂੰ ਬਲ ਬਖਸ਼ਣ, ਸ਼ਕਤੀ ਦੇਣ, ਤਾਂ ਕਿ ਉਹ ਹਿੰਦੁਸਤਾਨ ਨੂੰ ਹੋਰ ਤਰੱਕੀ ਦੀਆਂ ਰਾਹਾਂ ਤੇ ਲੈ ਕੇ ਜਾ ਸਕਣ। ਔਰ ਮੈਨੂੰ ਬੜਾ ਅੱਛਾ ਲੱਗਿਆ ਸੁਣ ਕੇ ਡਾਕਟਰ ਸਾਹਿਬ ਨੇ ਜ਼ਿਕਰ ਕੀਤਾ ਕਿ ਬਈ ਪੰਜਾਬ ਜਿਵੇਂ ਸਰਹੱਦਾਂ ਤੇ ਲੜਦਾ ਹੈ, ਪੰਜਾਬ ਦੇ ਲੋਕ ਔਰ ਦੇਸ਼ ਦੀ ਰੱਖਿਆ ਕਰਦੇ ਨੇ, ਖੂਨਦਾਨ 'ਚ ਵੀ ਪੰਜਾਬੀ ਬਹੁਤ ਅੱਗੇ ਨੇ ਔਰ ਦੇਸ਼ 'ਚ ਤੀਸਰਾ ਨੰਬਰ ਪੰਜਾਬ ਦਾ ਹੈ ਬਲੱਡ ਡੋਨੇਸ਼ਨ 'ਚ, ਔਰ ਉਹਦੇ 'ਚ ਵੀ ਨਵਾਂ ਸ਼ਹਿਰ ਦੀ ਬਹੁਤ ਵੱਡੀ ਭੂਮਿਕਾ ਹੈ। ਸੋ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕੋਟਨ ਕੋਟ ਧੰਨਵਾਦ। ਕੇਂਦਰ ਦੀ ਸਰਕਾਰ ਹੈ, ਸੋ ਮੈਂ ਨਿਵੇਦਨ ਕਰਾਂਗਾ ਸਾਰੀ ਬੀਡੀਸੀ ਦੀ ਜਿਹੜੀ ਟੀਮ ਹੈ ਕਿ ਜੋ ਵੀ ਕੇਂਦਰ ਸਰਕਾਰ ਸਹਾਇਤਾ ਕਰ ਸਕਦੀ ਹੈ ਬੀਡੀਸੀ ਦੀ, ਤੁਸੀਂ ਕੋਈ ਪ੍ਰੋਜੈਕਟ ਬਣਾ ਕੇ ਦਿਓ ਹੈਲਥ ਮਿਨਿਸਟਰੀ ਨੂੰ। ਮੈਂ ਆਪ, ਕਿਉਂਕਿ ਸਾਡੇ ਨੱਡਾ ਸਾਹਿਬ ਹੈਲਥ ਮੰਤਰੀ ਨੇ, ਪੰਜਾਬ ਨਾਲ ਬੜਾ ਪਿਆਰ ਕਰਦੇ ਨੇ, ਮੈਂ ਉਹਨਾਂ ਕੋਲ ਜਾਊਂਗਾ ਔਰ ਇਸ ਬੀਡੀਸੀ ਲਈ ਅਗਰ ਅਸੀਂ ਕੁਝ ਕਰ ਸਕੀਏ, ਕੇਂਦਰ ਦੀ ਸਰਕਾਰ ਕੁਝ ਕਰ ਸਕੇ, ਤੇ ਅਸੀਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਨ ਕੈਂਪਾਂ ਦੀ ਲੜੀ ਦੇ ਵਿੱਚ ਜਿਹੜਾ ਕੈਂਪ ਅੱਜ ਬੀਡੀਸੀ ਨਵਾਂਸ਼ਹਿਰ ਦੇ ਵਿੱਚ ਆਯੋਜਿਤ ਕੀਤਾ ਜਾ ਰਿਹਾ, ਇਹਦੇ ਵਿੱਚ ਪਹੁੰਚੇ ਸ਼੍ਰੀ ਸੁਭਾਸ਼ ਸ਼ਰਮਾ ਜੀ, ਰਾਜਵਿੰਦਰ ਲੱਕੀ ਜੀ ਅਤੇ ਹੋਰ ਵੱਖ-ਵੱਖ ਸੰਸਥਾਵਾਂ ਤੋਂ ਪਹੁੰਚੇ ਹੋਏ ਉਹਨਾਂ ਦੇ ਨੁਮਾਇੰਦੇ, ਸਾਰਿਆਂ ਦਾ ਸਵਾਗਤ ਹੈ। ਇਹ ਬੜਾ ਚੰਗੀ ਗੱਲ ਹੋਈ ਹੈ ਕਿ ਸਤਾਰਾਂ ਅਕਤੂਬਰ ਸਤੰਬਰ ਤੋਂ ਪਹਿਲੀ ਅਕਤੂਬਰ ਤੱਕ ਸਾਰੇ ਹਿੰਦੁਸਤਾਨ ਦੇ ਵਿੱਚ ਲਗਾਤਾਰ ਖੂਨਦਾਨ ਕੈਂਪ ਜਿਹੜੇ ਉਹ ਲੱਗਣੇ ਆ ਔਰ ਜਿਹੜਾ ਟਾਰਗੇਟ ਹੈ ਸਿਹਤ ਵਿਭਾਗ ਦਾ, ਉਹ ਇੱਕ ਲੱਖ ਯੂਨਿਟ ਦਾ ਹੈ ਹਿੰਦੁਸਤਾਨ ਭਰ ਦੇ ਵਿੱਚ। ਤੋ ਅਸੀਂ ਤੁਸੀਂ ਸਾਰੇ ਇੱਥੇ ਆਏ ਹੋ। ਡਾਕਟਰ ਅਜੇ ਬੱਗਾ ਜੀ ਸਾਡੇ ਬੀਡੀਸੀ ਦੇ ਪੀਟੀਓ ਹਨ ਔਰ ਰਿਟਾਇਰਡ ਸਿਵਲ ਸਰਜਨ ਹਨ। ਉਹਨਾਂ ਦੀ ਤਕਨੀਕੀ ਦੇਖ ਰੇਖ ਦੇ ਵਿੱਚ ਇਹ ਕੈਂਪ ਜਿਹੜਾ ਹੈ ਉਹ ਲੱਗ ਰਿਹਾ ਹੈ। ਇਹਨੂੰ ਕਵਰ ਕਰਨ ਲਈ ਮੀਡੀਆ ਤੋਂ ਬਹੁਤ ਸਾਰੇ ਸੱਜਣ ਸਤਿਕਾਰਯੋਗ ਪਹੁੰਚੇ ਨੇ ਔਰ ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦੇ ਪਹੁੰਚੇ ਆ। ਸਭ ਦਾ ਇੱਥੇ ਜੀ ਆਇਆਂ ਨੂੰ ਸਵਾਗਤ ਹੈ ਔਰ ਖੂਨਦਾਨੀ ਫਰਿਸ਼ਤਿਆਂ ਨੂੰ ਸਾਡਾ ਪ੍ਰਣਾਮ ਹੈ, ਜਿਨ੍ਹਾਂ ਨੇ ਇਸ ਵੱਡੇ ਪ੍ਰੋਜੈਕਟ ਨੂੰ ਕਾਮਯਾਬ ਕਰਨਾ।
ਜੀਵਨ ਦਾਨ, ਜੀਵਨ ਦਾਨ, ਜੀਵਨ ਦਾਨ। ਖੂਨਦਾਨ ਜੀਵਨ ਦਾਨ, ਜੀਵਨ ਦਾਨ, ਜੀਵਨ ਦਾਨ। ਖੂਨਦਾਨ ਮਹਾਦਾਨ, ਮਹਾਦਾਨ, ਮਹਾਦਾਨ। ਖੂਨਦਾਨ ਮਹਾਦਾਨ, ਮਹਾਦਾਨ, ਮਹਾਦਾਨ। ਖੂਨਦਾਨੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹੈ ਕਿ ਦਸ ਵਿਅਕਤੀ ਖੂਨਦਾਨ ਕਰ ਕਰ ਰਹੇ ਹੈ। ਅੱਜ ਸ਼ਾਮ ਤੱਕ ਪੰਜਾਹ ਤੋਂ ਵੱਧ ਵਿਅਕਤੀ ਔਰ ਸੌ ਦੇ ਦਰਮਿਆਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਤੇ ਮੈਗਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਔਰ ਦੇਸ਼ ਦੇ ਅੰਦਰ ਇੱਕ ਲੱਖ ਯੂਨਿਟ ਬਲੱਡ ਜਿਹੜਾ ਵਾ ਉਹ ਇਕੱਠਾ ਕਰਨ ਦਾ ਫੈਸਲਾ ਕੀਤਾ ਗਿਆ। ਔਰ ਇਹ ਸਾਰਾ ਪ੍ਰੋਗਰਾਮ ਜਿਹੜਾ ਖੂਨਦਾਨ ਦਾ ਇਕੱਠਾ ਕਰਨ ਦਾ ਇੱਕ ਅਕਤੂਬਰ ਕੌਮੀ ਖੂਨਦਾਨ ਦਿਹਾੜੇ ਤੱਕ ਜਾਰੀ ਰਹੂਗਾ। ਹਰ ਰੋਜ਼ ਬਲੱਡ ਡੋਨਰ ਕੌਂਸਲ ਵੱਲੋਂ ਚਲਾਏ ਜਾ ਰਹੇ ਬਲੱਡ ਸੈਂਟਰ ਵੱਲੋਂ ਰੋਜ਼ ਖੂਨਦਾਨ ਕੈਂਪ ਲਗਾਇਆ ਜਾਂਦਾ ਵਾ। ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਜਿਨ੍ਹਾਂ ਦੇ ਜਨਮ ਦਿਨ ਦੇ ਉੱਤੇ ਪਖਵਾੜਾ ਮਨਾਇਆ ਜਾਂਦਾ ਸੇਵਾ ਦਾ, ਔਰ ਜਿੱਥੇ ਤੱਕ ਖੂਨਦਾਨ ਦਾ ਤਅੱਲਕ ਹੈ, ਹਸਪਤਾਲਾਂ ਦੇ ਵਿੱਚ ਖੂਨ ਦੀ ਘਾਟ ਸਦਕਾ ਦਾਖਲ ਮਰੀਜ਼ਾਂ ਦੀ ਬੁਝ ਰਹੀ ਜੀਵਨ ਜੋਤੀ ਨੂੰ ਜਗਮਗਾਏ ਰੱਖਣ ਦੇ ਵਿੱਚ ਇਹ ਜਿਹੜਾ ਖੂਨ ਇਕੱਠਾ ਕੀਤਾ ਜਾ ਰਿਹਾ ਹੈਗਾ, ਇਹ ਉਹਨਾਂ ਲੋਕਾਂ ਦੇ ਵਾਸਤੇ ਕੰਮ ਆਏਗਾ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਜੀ ਦੇ ਜਨਮ ਦਿਨ ਪਖਵਾੜੇ ਤੇ ਜਿਹੜਾ ਖੂਨ ਇਕੱਠਾ ਕੀਤਾ ਜਾ ਰਿਹਾ, ਇਸ ਦੇ ਨਾਲ ਰਾਸ਼ਟਰੀ ਏਕਤਾ, ਸੰਪਰਦਾਇਕ ਸਦਭਾਵਨਾ ਅਤੇ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤੀ ਮਿਲਦੀ ਹੈਗੀ ਹੈ। ਮੈਂ ਬਲੱਡ ਡੋਨਰ ਸੈਂਟਰ ਦੇ ਜਨਰਲ ਸੈਕਟਰੀ ਪ੍ਰੋਫੈਸਰ ਜੇ ਐਸ ਗਿੱਧਾ ਜੀ, ਜਿਨ੍ਹਾਂ ਨੇ ਕਿ ਖੁਦ ਹੁਣ ਤਾਂ ਮੇਰੇ ਵਕਨ ਖੂਨਦਾਨ ਕਰਨਾ ਬੰਦ ਕਰ ਦਿੱਤਾ, ਪੈਂਹਠ ਵਾਰ ਤੋਂ ਵੱਧ ਇਹਨਾਂ ਨੇ ਖੂਨਦਾਨ ਕੀਤਾ, ਇੱਕ ਸੌ ਤਿੰਨ ਵਾਰੀ ਮੈਂ ਕੀਤਾ, ਹੁਣ ਸਾਡੀ ਦੋਨਾਂ ਦੀ ਉਮਰ ਪੈਂਹਠ ਸਾਲ ਤੋਂ ਵੱਧ ਹੋ ਗਈ। ਇਹਨਾਂ ਨੂੰ ਮੈਂ ਬੇਨਤੀ ਕਰਾਂਗਾ, ਬਹੁਤ ਹੀ ਭਾਰਤੀ ਜਨਤਾ ਪਾਰਟੀ ਦੇ ਨਹੀਂ, ਪੰਜਾਬ ਦੇ ਸਤਿਕਾਰਤ ਆਗੂ ਪ੍ਰੋਫੈਸਰ ਸੁਭਾਸ਼ ਸ਼ਰਮਾ ਜੀ, ਜਿਹੜੇ ਕਿ ਇੱਕ ਵਿਦਵਾਨ ਵੀ ਹੈ, ਸਿਆਸਤਦਾਨ ਵਿਦਵਾਨ ਦੋ ਸ਼ਬਦ ਇਕੱਠੇ ਬੜੇ ਔਖੇ ਹੁੰਦੇ ਆ, ਉਹ ਹੈਗੇ ਆ। ਤਾਂ ਮੈਂ ਗਿੱਧਾ ਸਾਹਿਬ ਜੀ ਨੂੰ ਬੇਨਤੀ ਕਰੂੰਗਾ ਕਿ ਬੀਡੀਸੀ ਸੰਗਠਨ ਵੱਲੋਂ ਸੁਭਾਸ਼ ਸ਼ਰਮਾ ਜੀ ਅਤੇ ਉਹਨਾਂ ਦੇ ਸਾਥੀਆਂ ਨੂੰ ਜੀ ਆਇਆਂ।
ਕਰੀਏ ਸ਼ੁਰੂ। ਅ, ਅੱਜ ਦਾ ਇਹ ਪ੍ਰੋਗਰਾਮ ਅ, ਜਿਵੇਂ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਹਰ ਸਾਲ ਇੱਕ ਪੰਦਰਵਾੜਾ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਅ, ਸਤਾਰਾਂ ਸਤੰਬਰ ਤੋਂ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਹੁੰਦਾ ਉਸ ਦਿਨ, ਤੇ ਦੋ ਅਕਤੂਬਰ ਗਾਂਧੀ ਜਯੰਤੀ ਵਾਲੇ ਦਿਨ ਤੱਕ ਅਸੀਂ ਇਹ ਪੰਦਰਾਂ ਦਿਨ ਅਲੱਗ-ਅਲੱਗ ਲੋਕਾਂ ਦੀ ਸੇਵਾ ਦੇ ਵਿੱਚ ਕੰਮ ਕਰੀਦਾ ਹੈ। ਤੇ ਉਹਦੇ ਤਹਿਤ ਅੱਜ ਅ, ਸਾਡੇ ਐਡਵੋਕੇਟ ਵਿਸ਼ਾਲ ਸ਼ਰਮਾ ਜੀ ਅ, ਇੱਥੇ ਬਲੱਡ ਡੋਨੇਸ਼ਨ ਕੈਂਪ ਰੱਖਿਆ ਗਿਆ ਬਲੱਡ ਬੈਂਕ ਦੇ ਵਿੱਚ, ਜਿੱਥੇ ਵੱਡੀ ਗਿਣਤੀ 'ਚ ਲੋਕ ਖੂਨਦਾਨ ਕਰਨਗੇ। ਅ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਅ, ਜਦੋਂ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਨ ਕਰਦੇ ਹੋ, ਤੁਹਾਨੂੰ ਇੱਕ ਬੜੀ ਸੈਟਿਸਫੈਕਸ਼ਨ ਅੰਦਰੋਂ ਮਿਲਦੀ ਹੈ। ਤੇ ਇਹਦੇ 'ਚ ਵੀ ਕਿਉਂਕਿ ਲੋਕਾਂ ਦੀ ਤੁਸੀਂ ਜਾਨ ਬਚਾ ਸਕਦੇ ਹੋ ਖੂਨਦਾਨ ਕਰਕੇ, ਲੋੜਵੰਦ ਦੀ ਮਦਦ ਕਰ ਸਕਦੇ ਹੋ। ਇਹ ਐਸਾ ਦਾਨ ਹੈ ਜਿਹੜਾ ਅ, ਹਰ ਬੰਦਾ ਕਰ ਸਕਦਾ ਹੈ, ਅ, ਤੇ ਪਰ ਬਹੁਤੀ ਦੁਨੀਆ ਨੂੰ ਇਹਦੀ ਲੋੜ ਵੀ ਬਹੁਤ ਹੈ, ਤੇ ਮੈਂ ਸਮਝਦਾ ਕਿ ਇਹਦੇ ਨਾਲ ਅਸੀਂ ਬਹੁਤ ਸਾਰੀਆਂ ਜਾਨਾਂ ਬਚਾ ਸਕਦੇ ਹਾਂ। ਇਸੇ ਤਰ੍ਹਾਂ ਅਸੀਂ ਅਲੱਗ-ਅਲੱਗ ਪ੍ਰੋਗਰਾਮ ਕਰ ਰਹੇ ਹਾਂ, ਅ, ਸਫਾਈ ਅਭਿਆਨ ਵੀ ਕਰ ਰਹੇ ਹਾਂ। ਅਸੀਂ ਹੋਸਪਿਟਲਸ 'ਚ ਜਾ ਕੇ, ਅਸੀਂ ਸਕੂਲਾਂ 'ਚ ਜਾ ਕੇ ਸਫਾਈ ਅਭਿਆਨ ਅਗਲੇ ਦਿਨਾਂ 'ਚ ਕਰਨਾ ਹੈ। ਅ, ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜੀਵਨ 'ਤੇ ਅ, ਇੱਕ ਪ੍ਰਦਰਸ਼ਨੀ ਵੀ ਲਾਣੀ ਹੈ, ਉਹਦੇ 'ਚ ਉਹਨਾਂ ਦੇ ਜੀਵਨ ਬਾਰੇ ਸਾਰਾ ਕੁਝ ਦੱਸਿਆ ਜਾਊਗਾ। ਅ, ਇਸੇ ਤਰ੍ਹਾਂ ਕੱਲ੍ਹ ਬਾਈ ਤਰੀਕ ਨੂੰ ਐਤਵਾਰ ਵਾਲੇ ਦਿਨ ਬਲਾਚੌਰ ਦੇ ਅੰਦਰ ਬਛੌੜੀ ਪਿੰਡ ਹੈ, ਉੱਥੇ ਅਸੀਂ ਭਾਰਤ ਸਰਕਾਰ ਦੀਆਂ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਲੋਕ ਭਲਾਈ ਸਕੀਮਾਂ ਹੈ, ਅ, ਉਹਨਾਂ ਦਾ ਇੱਕ ਵਿਸ਼ੇਸ਼ ਸਹਾਇਤਾ ਕੈਂਪ ਲਾ ਰਹੇ ਹਾਂ, ਜਿਹਦੇ 'ਚ ਆਯੁਸ਼ਮਾਨ ਕਾਰਡ ਬਣਾਏ ਜਾਣਗੇ ਮੌਕੇ 'ਤੇ, ਜਿਹਦੇ 'ਚ ਪੰਜ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਕਿਸੇ ਵੀ ਸਰਕਾਰੀ ਪ੍ਰਾਈਵੇਟ ਹਸਪੀਟਲ 'ਚ ਕਰਾਇਆ ਜਾ ਸਕਦਾ। ਅ, ਕਿਸਾਨ ਸਨਮਾਨ ਸਨਮਾਨ ਨਿਧੀ 'ਚ ਛੇ ਹਜ਼ਾਰ ਰੁਪਇਆ ਸਾਲ ਦਾ ਮਿਲ ਰਿਹਾ ਕਿਸਾਨਾਂ ਨੂੰ, ਉਹ ਅਸੀਂ ਮੌਕੇ 'ਤੇ ਉਹਨਾਂ ਦਾ ਬਣਾ ਕੇ ਦੇਵਾਂਗੇ। ਅ, ਪੈਨਸ਼ਨਾਂ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਦੇ ਫਾਰਮ ਅਸੀਂ ਮੌਕੇ 'ਤੇ ਭਰ ਕੇ ਦੇਵਾਂਗੇ। ਬਹੁਤ ਸਾਰੇ ਲੋਕ ਭਲਾਈ ਦੇ ਕੰਮ ਉੱਥੇ ਹੋਣਗੇ, ਤੇ ਮੈਂ ਸਮਝਦਾ ਕਿ ਅਸੀਂ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ ਲਗਾਤਾਰ ਲੋਕਾਂ ਦੀ ਭਲਾਈ ਲਈ ਕੁਛ ਨਾ ਕੁਛ ਕਰਦੀ ਆ ਰਹੀ ਹੈ, ਸਮਾਜਿਕ, ਰਾਜਨੀਤਿਕ ਸਾਰੇ ਅ, ਕੰਮ ਲਗਾਤਾਰ ਕਰਦੀ ਆ ਰਹੀ ਹੈ। ਤੇ ਅੱਜ ਵਿਸ਼ੇਸ਼ ਤੌਰ 'ਤੇ ਮੈਂ ਫੇਰ ਐਡਵੋਕੇਟ ਵਿਸ਼ਾਲ ਸ਼ਰਮਾ ਜੀ ਅਤੇ ਉਹਨਾਂ ਦੀ ਸਾਰੀ ਟੀਮ, ਅ, ਸਾਡੇ ਅੰਕਲ ਜੀ ਖੜ੍ਹੇ ਆ ਇੱਥੇ ਬੜੇ ਸਤਿਕਾਰਯੋਗ ਬਹਾਦਰ ਚੰਦ ਅਰੋੜਾ ਜੀ, ਤੇ ਸਾਰੀ ਟੀਮ ਇੱਥੇ ਰਲ ਮਿਲ ਕੇ ਕੰਮ ਕਰ ਰਹੀ ਹੈ। ਮੈਂ ਇਹਨਾਂ ਨੂੰ ਵਧਾਈ ਦਿੰਦਾ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਦਿਲਬਰ ਸਿੰਘ, ਪੰਜਾਬ ਪ੍ਰਧਾਨ, ਸ਼੍ਰੀ ਗੁਰੂ ਰਵਿਦਾਸ ਸੈਨਾ। ਇਹ ਅੱਜ ਬੜਾ ਖੁਸ਼ੀ ਦਾ ਦਿਨ ਹੈ, ਜਿੱਥੇ ਭਾਰਤੀ ਜਨਤਾ ਵੱਲੋਂ, ਜਨਤਾ ਪਾਰਟੀ ਵੱਲੋਂ ਮਾਨਨੀਯ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਦੇ ਖੁਸ਼ੀ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਖੂਨ ਇੱਕ ਕੁਦਰਤੀ ਚੀਜ਼ ਹੈ। ਇਸ ਖੂਨ ਨੂੰ ਬਣਾਇਆ ਨਹੀਂ ਜਾ ਸਕਦਾ, ਮੁੱਲ ਨਹੀਂ ਖਰੀਦਿਆ ਜਾ ਸਕਦਾ, ਇਹਦਾ ਦਾਨ ਕੀਤਾ ਜਾ ਸਕਦਾ। ਹੁੰਦਾ ਕੀ ਆ, ਜਦੋਂ ਕਿਤੇ ਕੋਈ ਐਕਸੀਡੈਂਟ ਹੁੰਦਾ ਹੈ, ਕਦੇ ਆਪਰੇਟ ਹੁੰਦਾ ਆ, ਖੂਨ ਲੈਣ ਵਾਲੇ ਤਾਂ ਬਹੁਤ ਹੁੰਦੇ ਆ, ਪਰ ਦੇਣ ਵਾਲੇ ਕੁਝ ਚੰਦ ਕੁ ਸੂਰਮੇ ਹੁੰਦੇ ਆ। ਸੋ ਅੱਜ ਇਹੋ ਜਿਹੇ ਸੂਰਮੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ, ਜਿਹੜੇ ਖੂਨਦਾਨ ਕਰ ਰਹੇ ਆ। ਮੈਂ ਆਸ ਕਰਦਾ ਕਿ ਸਰਕਾਰ ਇਸੇ ਤਰੀਕੇ ਦੇ ਨਾਲ ਵਧੀਆ, ਜਿਵੇਂ ਕਿ ਪੰਜ ਲੱਖ ਵਾਲਾ ਗਰੀਬਾਂ ਦੇ ਲਈ ਕਾਰਡ ਆ ਜਾਂ ਹੋਰ ਵੀ ਜਿੰਨੀਆਂ ਯੋਜਨਾਵਾਂ, ਚਾਹੇ ਉਹ ਭਾਰਤ ਸਰਕਾਰ ਆ, ਚਾਹੇ ਉਹ ਪੰਜਾਬ ਸਰਕਾਰ ਆ, ਜਿਹਦੇ ਨਾਲ ਗਰੀਬਾਂ ਦੀ ਮਦਦ ਹੋ ਸਕੇ, ਚਾਹੇ ਉਹ ਪੜ੍ਹਾਈ ਦੇ ਖੇਤਰ ਦੇ ਵਿੱਚ ਆ, ਚਾਹੇ ਕਿਸਾਨਾਂ ਦੇ ਲਈ ਹੈ, ਚਾਹੇ ਉਹ ਇਹ ਇਲਾਜ ਦੇ ਲਈ ਆ, ਸੋ ਉਹ ਕਰਦੇ ਰਹਿਣ। ਮੈਂ ਇੱਕ ਵਾਰੀ ਫੇਰ ਪੂਰੇ ਦੇਸ਼ ਦੇ ਹਰਮਨ ਪਿਆਰੇ ਲੀਡਰ ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਇਸ ਕੈਂਪ ਦੇ ਲਈ ਸਾਡੇ ਵੱਡੇ ਵੀਰ ਵਿਸ਼ਾਲ ਸ਼ਰਮਾ ਜੀ ਇਸ ਪ੍ਰੋਗਰਾਮ ਦੇ ਆਰਗੇਨਾਈਜ਼ਰ ਆ, ਉਹਨਾਂ ਦੀ ਟੀਮ ਨੂੰ ਸਾਰੀ ਨੂੰ ਮੁਬਾਰਕਾਂ ਜੀ। ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
ਬੜੀ ਖੁਸ਼ੀ ਦੀ ਗੱਲ ਆ ਕਿ ਨਵਾਂ ਸ਼ਹਿਰ ਦੇ ਵਿੱਚ ਇਹ ਨਵੀਆਂ ਨਵੀਆਂ ਗੱਲਾਂ ਹੋ ਰਹੀਆਂ, ਖੂਨਦਾਨ ਦੀਆਂ ਹੋ ਰਹੀਆਂ। ਗਿੱਧਾ ਸਾਹਿਬ ਨੇ ਝੰਡਾ ਚੁੱਕਿਆ, ਪਹਿਲਾਂ ਭਰੂਣ ਹੱਤਿਆ ਦਾ, ਹੁਣ ਰੋਡ ਸੇਫਟੀ ਦਾ। ਔਰ ਮੈਨੂੰ ਯਾਦ ਹੈ ਅੱਜ ਤੋਂ ਤੀਹ ਸਾਲ ਪਹਿਲਾਂ ਕੋਈ ਖੂਨਦਾਨ ਕੈਂਪ ਨਹੀਂ ਸੀ ਲਵਾਉਂਦਾ, ਤੇ ਸਾਡੇ ਕੋਲ ਸੂਰੀ ਸਾਹਿਬ ਨੇ ਇਹ ਆਏ ਬਾਹਰੋਂ ਵਿਦੇਸ਼ ਤੋਂ, ਇਹਨਾਂ ਨੇ ਜਿਹੜਾ ਪਹਿਲਾ ਕੈਂਪ ਔੜ ਚ ਲਵਾਇਆ। ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ ਇਹਨਾਂ ਦੇ ਸ਼ਖਸੀਅਤ ਲਈ। ਔਰ ਜਿਸ ਤਰ੍ਹਾਂ ਮਿਹਨਤ ਕਰਦੇ ਸਾਰੇ ਸਾਥੀ, ਟੀਮ ਵਰਕ ਵਧੀਆ। ਮੈਂ ਯੋਗਾ ਦਾ ਭਾਰਤੀ ਯੋਗ ਸੰਸਥਾਨ ਦਾ ਟੀਚਰ ਹਾਂ, ਜਿਹੜੀ ਇੱਕੀ ਜੂਨ ਜਿਹੜੀ ਸਾਡੇ ਪਰਮ ਸ਼ਰਧੇ ਸਾਡੇ ਪ੍ਰਧਾਨ ਮੰਤਰੀ ਜੀ ਨੇ ਸ਼ੁਰੂ ਕੀਤੀ, ਕਿਉਂਕਿ ਉਹ ਖੁਦ ਯੋਗਾ ਕਰਦੇ, ਉਹ ਡੇਲੀ ਕਰਦੇ ਆ, ਉਹ ਕਦੇ ਮਿਸ ਨਹੀਂ ਕਰਦੇ। ਔਰ ਮੇਰੀ ਵਾਈਫ ਵੀ ਇਹੀ ਕਹੂਗੀ ਕਿ ਭਾਵੇਂ ਕੁਛ ਹੋ ਜਾਏ ਮਿਸ ਨਹੀਂ ਕਰਨਾ। ਸੋ ਪ੍ਰੇਰਨਾ ਪ੍ਰਧਾਨ ਮੰਤਰੀ ਜੀ ਤੋਂ ਮਿਲੀ। ਔਰ ਹੁਣ ਜਦੋਂ ਅਸੀਂ ਉੱਥੇ ਕਰ ਲਾਉਂਦੇ ਹਾਂ, ਭਾਵੇਂ ਉੱਥੇ ਪੰਦਰਾਂ ਬੰਦੇ ਹੋਣ, ਸੋਲਾਂ ਹੋਣ, ਸਤਾਰਾਂ ਵਜੇ ਤੋਂ ਵੱਧਦੇ ਨਹੀਂ, ਪਰ ਉਹ ਗੋਰੇ ਕਹਿੰਦੇ ਆ ਵੀ ਇਹ ਜਿਹੜੀ ਅੱਛੀ ਚੀਜ਼ ਆ ਇਹ ਤਾਂ ਫੈਲੀ ਆ ਕਿ ਪ੍ਰਧਾਨ ਮੰਤਰੀ ਜੀ ਨੇ ਇੱਕੀ ਜਿਹੜਾ ਜਿਹੜਾ ਦਿਨ ਆ ਉਹ ਇੰਟਰਨੈਸ਼ਨਲ ਬਣਾਇਆ। ਤਾਂ ਸਾਡਾ ਸੀਨਾ ਵੀ ਚੌੜਾ ਹੁੰਦਾ ਉਸ ਵੇਲੇ ਕਿ ਇਹ ਜਿਹੜੀਆਂ ਅੱਛੀਆਂ ਰੀਤਾਂ ਨੇ ਪੂਰੀਆਂ ਦੁਨੀਆ ਦੇ ਵਿੱਚ ਜਿਹੜਾ ਇਸ ਵੇਲੇ ਸਟ੍ਰੈਸ ਹੈਗਾ ਮਨ ਔਰ ਤਨ ਦੇ ਲਈ, ਇਹਦੇ ਲਈ ਜੋ ਪ੍ਰਧਾਨ ਮੰਤਰੀ ਜੀ ਨੇ ਕੀਤਾ ਮੇਰਾ ਖਿਆਲ ਕੋਈ ਵੀ ਨਹੀਂ ਕਰ ਸਕਦਾ। ਬਾਕੀ ਜਿਹੜੀ ਤੁਸੀਂ ਖੂਨਦਾਨ ਦੀ ਕੀਤੀ ਆ, ਮੈਂ ਮੈਂ ਬੇਨਤੀ ਕਰੂੰਗਾ ਕਿ ਜਿੰਨੇ ਤੁਹਾਡੇ ਵਰਕਰ ਆ ਉਹਨਾਂ ਦੇ ਸਰਕੂਲਰ ਕੱਢਿਆ ਜਾਵੇ ਜਾਂ ਜਿਹੜਾ ਵੀ ਤੁਹਾਡਾ ਪ੍ਰਚਾਰ ਦਾ ਮਾਧਿਅਮ ਹੈ ਵੀ ਉਹ ਖੂਨਦਾਨੀ ਜ਼ਰੂਰ ਬਣੇ। ਜਦੋਂ ਇੱਕ ਖੂਨਦਾਨੀ ਬਣਦਾ ਉਹ ਉਹਦੇ ਮਨ ਦੀ ਭਾਵਨਾ ਬੜੀ ਉੱਚੀ ਸੁੱਚੀ ਹੋ ਜਾਂਦੀ ਆ ਵੀ ਮੇਰੇ ਖੂਨ ਨਾਲ ਖਰੇ ਹਿੰਦੂ ਬਚਿਆ ਕਿ ਮੁਸਲਮਾਨ, ਕਿ ਸਿੱਖ, ਕਿ ਈਸਾਈ, ਗਰੀਬ ਕਿ ਅਮੀਰ, ਇਹ ਬੜੀ ਉੱਚੀ ਭਾਵਨਾ ਆ। ਸੋ ਦੂਸਰੀ ਬਾਕੀ ਜਿਹੜੀ ਤੁਸੀਂ ਗੱਲ ਕੀਤੀ ਮੰਗ ਦੀ, ਉਹ ਅਸੀਂ ਬਹੁਤ ਚਿਰ ਪਹਿਲਾਂ ਇੱਕ ਬੱਸ ਆਈ ਸੀ ਅੰਮ੍ਰਿਤਸਰ, ਅੰਮ੍ਰਿਤਸਰ ਹੈਗੀ ਆ ਉਹ, ਉਹਦੇ ਵਿੱਚ ਹੀ ਸਾਰਾ ਕੁਛ ਆ, ਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਸੀ। ਉਹ ਕਹਿੰਦੇ ਵੀ ਇਹ ਗੌਰਮੈਂਟ ਆਫ ਇੰਡੀਆ ਇਹ ਇੱਕ ਸਾਲ 'ਚ ਇੱਕ ਬੱਸ ਦਿੰਦੀ ਪੂਰੇ ਇੰਡੀਆ ਦੇ ਵਿੱਚ ਪਰਫਾਰਮੈਂਸ ਦੇ ਲਿਹਾਜ਼ ਨਾਲ। ਤਾਂ ਡਾਕਟਰ ਸਾਹਿਬ ਨੇ ਬਹੁਤ ਸੋਹਣੀ ਸਾਡੀ ਹੀਰ ਲਿਖੀ ਹੋਈ ਆ, ਉਹ ਅਸੀਂ ਤੁਹਾਨੂੰ ਦੇ ਦਿਆਂਗੇ, ਤੁਸੀਂ ਨੱਡਾ ਸਾਹਿਬ ਨੂੰ ਦਿਓ, ਤੇ ਉਹ ਜੇ ਬੱਸ ਮਿਲ ਜਾਵੇ ਤਾਂ ਸਾਨੂੰ ਬਹੁਤ ਚੰਗਾ ਲੱਗੇਗਾ। ਬਹੁਤ ਮਿਹਰਬਾਨੀ।
ਜੇ ਅਸੀਂ ਵਧੀਆ।
ਦਾਨ ਕੈਂਪਾਂ ਦੀ ਲੜੀ ਦੇ ਵਿੱਚ ਜਿਹੜਾ ਕੈਂਪ ਅੱਜ ਬੀਡੀਸੀ Nawanshahr ਦੇ ਵਿੱਚ ਆਯੋਜਿਤ ਕੀਤਾ ਜਾ ਰਿਹਾ, ਇਹਦੇ ਵਿੱਚ ਪਹੁੰਚੇ ਸ਼੍ਰੀ ਸੁਭਾਸ਼ ਸ਼ਰਮਾ ਜੀ, ਰਾਜਵਿੰਦਰ ਲੱਕੀ ਜੀ ਅਤੇ ਹੋਰ ਵੱਖ-ਵੱਖ ਸੰਸਥਾਵਾਂ ਤੋਂ ਪਹੁੰਚੇ ਹੋਏ ਉਹਨਾਂ ਦੇ ਨੁਮਾਇੰਦੇ, ਸਾਰਿਆਂ ਦਾ ਸਵਾਗਤ ਹੈ।
ਇਹ ਬੜਾ ਚੰਗੀ ਗੱਲ ਹੋਈ ਆ ਕਿ ਸਤਾਰਾਂ ਅਕਤੂਬਰ ਸਤੰਬਰ ਤੋਂ ਪਹਿਲੀ ਅਕਤੂਬਰ ਤੱਕ ਸਾਰੇ ਹਿੰਦੁਸਤਾਨ ਦੇ ਵਿੱਚ ਲਗਾਤਾਰ ਖੂਨਦਾਨ ਕੈਂਪ ਜਿਹੜੇ ਉਹ ਲੱਗਣੇ ਆ ਔਰ ਜਿਹੜਾ ਟਾਰਗੇਟ ਹੈ ਸਿਹਤ ਵਿਭਾਗ ਦਾ, ਉਹ ਇੱਕ ਲੱਖ ਯੂਨਿਟ ਦਾ ਹੈ ਹਿੰਦੁਸਤਾਨ ਭਰ ਦੇ ਵਿੱਚ। ਤੋ ਅਸੀਂ ਤੁਸੀਂ ਸਾਰੇ ਇੱਥੇ ਆਏ ਹੋ। ਡਾਕਟਰ ਅਜੇ ਬੱਗਾ ਜੀ ਸਾਡੇ ਬੀਡੀਸੀ ਦੇ ਪੀਟੀਓ ਹਨ ਔਰ ਰਿਟਾਇਰਡ ਸਿਵਲ ਸਰਜਨ ਹਨ। ਉਹਨਾਂ ਦੀ ਤਕਨੀਕੀ ਦੇਖ ਰੇਖ ਦੇ ਵਿੱਚ ਇਹ ਕੈਂਪ ਜਿਹੜਾ ਹੈ ਉਹ ਲੱਗ ਰਿਹਾ ਹੈ। ਇਹਨੂੰ ਕਵਰ ਕਰਨ ਲਈ ਮੀਡੀਆ ਤੋਂ ਬਹੁਤ ਸਾਰੇ ਸੱਜਣ ਸਤਿਕਾਰਯੋਗ ਪਹੁੰਚੇ ਨੇ ਔਰ ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦੇ ਪਹੁੰਚੇ ਆ। ਸਭ ਦਾ ਇੱਥੇ ਜੀ ਆਇਆਂ ਨੂੰ ਸਵਾਗਤ ਹੈ ਔਰ ਖੂਨਦਾਨੀ ਫਰਿਸ਼ਤਿਆਂ ਨੂੰ ਸਾਡਾ ਪ੍ਰਣਾਮ ਹੈ, ਜਿਨ੍ਹਾਂ ਨੇ ਇਸ ਵੱਡੇ ਪ੍ਰੋਜੈਕਟ ਨੂੰ ਕਾਮਯਾਬ ਕਰਨਾ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਆਦਰਣੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਦਿਹਾੜੇ ਤੇ ਸਤਾਰਾਂ ਸਤੰਬਰ ਤੋਂ ਦੋ ਅਕਤੂਬਰ ਤੱਕ ਪੂਰੇ ਭਾਰਤ ਦੇ ਵਿੱਚ ਸੇਵਾ ਪਖਵਾੜਾ ਮਨਾਇਆ ਜਾ ਰਿਹਾ ਹੈ ਔਰ ਅੱਜ ਉਸੇ ਦੇ ਉਪਲਕਸ਼ ਦੇ ਵਿੱਚ ਬਲੱਡ ਬੈਂਕ Nawanshahr ਵਿਖੇ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ ਔਰ ਸਾਡੇ ਵਿੱਚ ਵਿਰਾਜਮਾਨ ਨੇ ਪੁਨੀਤ ਪ੍ਰਭਾਕਰ ਜੀ ਅਕੈਡਮਿਕ ਏਮਸ ਤੋਂ ਔਰ ਇਹਨਾਂ ਦਾ ਇਮੀਗ੍ਰੇਸ਼ਨ ਸੈਂਟਰ ਹੈ ਔਰ ਸਾਡੇ ਵਿੱਚ Nawanshahr ਦੀਆਂ ਵੱਡੀਆਂ ਸ਼ਖਸੀਅਤਾਂ, ਚਾਹੇ ਉਹ ਸਮਾਜਿਕ ਸੰਗਠਨ ਹੋਣ, ਧਾਰਮਿਕ ਸੰਗਠਨ ਹੋਣ, ਸਾਡੇ ਨਰੇਸ਼ ਸੂਰੀ ਜੀ ਨੇ ਆਵਾਜ਼ ਸੰਸਥਾ ਤੋਂ, ਪ੍ਰਵਿੰਦਰ ਬਤਰਾ ਜੀ ਨੇ, ਬਹਾਦਰ ਚੰਦ ਅਰੋੜਾ ਜੀ, ਹਰਸ਼ ਜੀ ਆਵਾਜ਼ ਸੰਸਥਾ ਤੋਂ, ਲਾਇਨਸ ਕਲੱਬ ਤੋਂ ਤਰਲੋਚਨ ਜੀ, ਅੰਕੁਸ਼ ਨਿਜਾਵਨ ਜੀ ਐਸਕੇਟੀ ਪਲਾਂਟੇਸ਼ਨ ਟੀਮ ਤੋਂ। ਸੋ ਇਹਨਾਂ ਮੈਂ ਸਾਰਿਆਂ ਦਾ ਅੱਜ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਦੇ ਇਸ ਮਹਾਯੱਗਿਆ ਦੇ ਵਿੱਚ ਆਪਣੀ ਹਾਜ਼ਰੀ ਲਵਾਈ ਹੈ, ਆਪਣੇ ਖੂਨਦਾਨ ਦੀ ਆਹੂਤੀ ਪਾਈ ਹੈ। ਸੋ ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਔਰ ਮੈਂ Nawanshahr ਵਾਸੀਆਂ ਨੂੰ ਅਪੀਲ ਕਰਦਾ, ਇਸ ਪਖ ਇਸ ਸੇਵਾ ਪਖਵਾੜੇ ਦੇ ਨਾਲ ਜੁੜੋ ਔਰ ਵੱਧ ਤੋਂ ਵੱਧ ਖੂਨਦਾਨ ਕਰੋ। ਇਹ ਖੂਨਦਾਨ ਕੈਂਪ ਅੱਜ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਰਹੇਗਾ ਔਰ ਬਹੁਤ ਵੱਡੀ ਮਾਤਰਾ ਦੇ ਵਿੱਚ ਅੱਜ ਜੋ ਦਾਨੀ ਨੇ, ਖੂਨਦਾਨੀ ਨੇ, ਉਹ ਅੱਜ ਇਹ ਖੂਨਦਾਨ ਕਰਨ ਆ ਰਹੇ ਹੈ। ਸੋ ਮੈਂ ਸਾਰਿਆਂ ਦਾ ਦਿਲੋਂ ਧੰਨਵਾਦੀ ਹਾਂ ਔਰ ਸਾਰੀ ਸਮਾਜਿਕ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਇਹ 'ਚ ਗੱਲ ਐਡ ਕਰਨਾ ਚਾਹੁੰਦਾ ਕਿ ਜਿਹੜਾ ਖੂਨ ਜਿਹੜਾ ਕੈਂਪ ਆ, ਇਹ ਲਗਾਤਾਰ ਦੋ ਤਰੀਕ ਤੱਕ ਚੱਲੇਗਾ। ਕਿ ਇਹ ਜਿਹੜੀ ਸਮਰਪਣ ਸਾਰਾ ਅ, ਮੋਦੀ ਜੀ ਦਾ ਇਹ ਹੈ ਕਿ ਆਪਾਂ ਇੱਕ ਮਹਾ ਕੈਂਪ ਲਗਾਉਣਾ ਪੂਰੇ ਦੇਸ਼ ਦੇ ਵਿੱਚ, ਇੱਕ ਲੱਖ ਯੂਨਿਟ ਦਾ ਜਿਹੜਾ ਉਹਦਾ ਟੀਚਾ ਵਾ, ਅਸੀਂ ਸਾਰਿਆਂ ਨੇ ਰਲ ਕੇ ਪੂਰਾ ਕਰਨਾ ਵਾ। ਇਹ ਨੋਬਲ ਕੌਜ਼ ਦੇ ਵਿੱਚ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ ਵਾਂ ਕਿ ਆਪਣੀ ਆਪਣੀ ਆਹੂਤੀ ਜ਼ਰੂਰ ਪਾਉਣਾ ਅੱਗੇ। ਠੀਕ ਹੈ ਜੀ।
ਪੁਨੀਤ ਪ੍ਰਭਾਕਰ ਜੀ ਬੋਲੂਗੇ। ਆਪਣਾ ਦੱਸ ਦਿਓ ਵੀ ਮੈਂ ਉੱਥੋਂ ਅਕੈਡਮੀ ਗਈ।
ਮੈਂ ਪੁਨੀਤ ਪ੍ਰਭਾਕਰ, ਅਕੈਡਮਿਕ ਏਮਸ ਇੰਟਰਨੈਸ਼ਨਲ ਤੋਂ। ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਸਾਰਿਆਂ ਨੂੰ। ਤੇ ਇਹ ਜੋ ਨੋਬਲ ਕਾਜ਼ ਕਰ ਰਹੇ ਆ ਸਾਰੇ ਸ਼ਹਿਰ ਵਾਸੀ ਮਿਲ ਕੇ, ਜੋ ਸੰਸਥਾਵਾਂ ਦੇ ਇੱਥੇ ਆਪਣੇ ਆਪਣੇ ਮੁਖੀ ਇੱਥੇ ਪ੍ਰੈਜ਼ੈਂਟ ਨੇ, ਤੇ ਉਹਨਾਂ ਨੇ ਇੱਕ ਬਹੁਤ ਵੱਡਾ ਇਹ ਟੀਚਾ ਚੱਕਿਆ ਹੈ, ਜਿਹੜਾ ਕਿ ਇੱਕ ਲੱਖ ਯੂਨਿਟ ਦਾ ਆਪਣੇ ਅ, ਰ- ਖੂਨਦਾਨ ਕੈਂਪ ਦਾ। ਸੋ ਮੈਂ ਸਾਰਿਆਂ ਨੂੰ ਇਹ ਅਪੀਲ ਕਰਾਂਗਾ ਵੀ ਸਾਰੇ ਇੱਥੇ ਆਓ ਤੇ ਆਪਣਾ ਇਸ ਨੋਬਲ ਕਾਜ਼ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ। ਜੈ ਸ਼੍ਰੀ ਰਾਮ।
जय श्री राम। खूनदान महादान। जैसे कि मैंने पहले भी बताया है कि सागर सावन देता है, मधुबन खुशबू देता है। जीना उसका जीना है जो औरों को जीवन देता है, जो औरों को जीवन देता है। ये दूसरे को जीवन देने का सबसे उत्तम कार्य जो हमारे देश के प्रधानमंत्री जी ने एक ये लहर, एक मुहिम, एक सेवा का कार्य चलाया है, जिसके अंतर्गत आज नवांशहर में ब्लड बैंक में हमारे विशाल शर्मा जी और कृष्णा यूथ क्लब, अंकुर निजावन जी, हर्ष जी, पुनीत जी, सूरी साहब, सभी संस्थाएं, हमारे रिस्पेक्टेड भूषण जी, लॉयंस क्लब, सभी मिलकर के ये उत्तम कार्य कर रहे हैं। तो और दूसरी संस्थाएं और शहर के जो लोग इस वीडियो को देख रहे हैं, उनसे भी निवेदन है, ये सेवा के कार्य में आगे आएँ, बढ़ चढ़ करके सेवा करें, क्योंकि आपके खून का एक जो बूंद है, एक कतरा है, वो किसी दूसरे को जीवन दान कर सकता है। बहुत बहुत धन्यवाद।
ਹਾਂਜੀ, ਸਾਰਿਆਂ ਨੂੰ ਜੈ ਸ਼੍ਰੀ ਰਾਮ। ਸਾਡੇ ਬੜੇ ਯਸ਼ਸਵੀ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ, ਜਿਹੜੇ ਹਮੇਸ਼ਾ ਹੀ ਸਾਨੂੰ ਅੱਛੇ ਹੀ ਰਾਹ ਦਿਖਾਉਂਦੇ ਆ, ਉਹਨਾਂ ਨੇ ਇਹੀ ਕਿਹਾ ਹੈ ਕਿ ਖੂਨਦਾਨ ਜਿਹੜਾ ਇਹ ਸਭ ਨਾਲੋਂ ਬੜਾ ਦਾਨ ਹੈ ਔਰ ਅਸੀਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਇਹ ਖੂਨਦਾਨ ਦਾ ਜਿਹੜਾ ਕੈਂਪ ਲਗਾ ਰਹੇ ਹਾਂ ਜਗ੍ਹਾ ਜਗ੍ਹਾ। ਔਰ ਮੈਂ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਨਿਵੇਦਨ ਕਰਦਾ ਹਾਂ ਕਿ ਤੁਸੀਂ ਆ ਕੇ ਇਸ ਖੂਨਦਾਨ ਦੇ ਵਿੱਚ ਆਪਣਾ ਹਿੱਸਾ ਬਣੋ ਔਰ ਆਪਣਾ ਖੂਨਦਾਨ ਦਿਓ। ਔਰ ਇਸੇ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਜੈ ਸ਼੍ਰੀ ਰਾਮ।
ਕਰੀਏ ਸ਼ੁਰੂ। ਅ, ਅੱਜ ਦਾ ਇਹ ਪ੍ਰੋਗਰਾਮ ਅ, ਜਿਵੇਂ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਹਰ ਸਾਲ ਇੱਕ ਪੰਦਰਵਾੜਾ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਅ, ਸਤਾਰਾਂ ਸਤੰਬਰ ਤੋਂ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਹੁੰਦਾ ਉਸ ਦਿਨ, ਤੇ ਦੋ ਅਕਤੂਬਰ ਗਾਂਧੀ ਜਯੰਤੀ ਵਾਲੇ ਦਿਨ ਤੱਕ ਅਸੀਂ ਇਹ ਪੰਦਰਾਂ ਦਿਨ ਅਲੱਗ-ਅਲੱਗ ਲੋਕਾਂ ਦੀ ਸੇਵਾ ਦੇ ਵਿੱਚ ਕੰਮ ਕਰੀਦਾ ਹੈ। ਤੇ ਉਹਦੇ ਤਹਿਤ ਅੱਜ ਅ, ਸਾਡੇ ਐਡਵੋਕੇਟ ਵਿਸ਼ਾਲ ਸ਼ਰਮਾ ਜੀ ਅ, ਇੱਥੇ ਬਲੱਡ ਡੋਨੇਸ਼ਨ ਕੈਂਪ ਰੱਖਿਆ ਗਿਆ ਬਲੱਡ ਬੈਂਕ ਦੇ ਵਿੱਚ, ਜਿੱਥੇ ਵੱਡੀ ਗਿਣਤੀ 'ਚ ਲੋਕ ਖੂਨਦਾਨ ਕਰਨਗੇ। ਅ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਅ, ਜਦੋਂ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਨ ਕਰਦੇ ਹੋ, ਤੁਹਾਨੂੰ ਇੱਕ ਬੜੀ ਸੈਟਿਸਫੈਕਸ਼ਨ ਅੰਦਰੋਂ ਮਿਲਦੀ ਹੈ। ਤੇ ਇਹਦੇ 'ਚ ਵੀ ਕਿਉਂਕਿ ਲੋਕਾਂ ਦੀ ਤੁਸੀਂ ਜਾਨ ਬਚਾ ਸਕਦੇ ਹੋ ਖੂਨਦਾਨ ਕਰਕੇ, ਲੋੜਵੰਦ ਦੀ ਮਦਦ ਕਰ ਸਕਦੇ ਹੋ। ਇਹ ਐਸਾ ਦਾਨ ਹੈ ਜਿਹੜਾ ਅ, ਹਰ ਬੰਦਾ ਕਰ ਸਕਦਾ ਹੈ, ਅ, ਤੇ ਪਰ ਬਹੁਤੀ ਦੁਨੀਆ ਨੂੰ ਇਹਦੀ ਲੋੜ ਵੀ ਬਹੁਤ ਹੈ, ਤੇ ਮੈਂ ਸਮਝਦਾ ਕਿ ਇਹਦੇ ਨਾਲ ਅਸੀਂ ਬਹੁਤ ਸਾਰੀਆਂ ਜਾਨਾਂ ਬਚਾ ਸਕਦੇ ਹਾਂ। ਇਸੇ ਤਰ੍ਹਾਂ ਅਸੀਂ ਅਲੱਗ-ਅਲੱਗ ਪ੍ਰੋਗਰਾਮ ਕਰ ਰਹੇ ਹਾਂ, ਅ, ਸਫਾਈ ਅਭਿਆਨ ਵੀ ਕਰ ਰਹੇ ਹਾਂ। ਅਸੀਂ ਹੋਸਪਿਟਲਸ 'ਚ ਜਾ ਕੇ, ਅਸੀਂ ਸਕੂਲਾਂ 'ਚ ਜਾ ਕੇ ਸਫਾਈ ਅਭਿਆਨ ਅਗਲੇ ਦਿਨਾਂ 'ਚ ਕਰਨਾ ਹੈ। ਅ, ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜੀਵਨ 'ਤੇ ਅ, ਇੱਕ ਪ੍ਰਦਰਸ਼ਨੀ ਵੀ ਲਾਣੀ ਹੈ, ਉਹਦੇ 'ਚ ਉਹਨਾਂ ਦੇ ਜੀਵਨ ਬਾਰੇ ਸਾਰਾ ਕੁਝ ਦੱਸਿਆ ਜਾਊਗਾ। ਅ, ਇਸੇ ਤਰ੍ਹਾਂ ਕੱਲ੍ਹ ਬਾਈ ਤਰੀਕ ਨੂੰ ਐਤਵਾਰ ਵਾਲੇ ਦਿਨ ਬਲਾਚੌਰ ਦੇ ਅੰਦਰ ਬਛੌੜੀ ਪਿੰਡ ਹੈ, ਉੱਥੇ ਅਸੀਂ ਭਾਰਤ ਸਰਕਾਰ ਦੀਆਂ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਲੋਕ ਭਲਾਈ ਸਕੀਮਾਂ ਹੈ, ਅ, ਉਹਨਾਂ ਦਾ ਇੱਕ ਵਿਸ਼ੇਸ਼ ਸਹਾਇਤਾ ਕੈਂਪ ਲਾ ਰਹੇ ਹਾਂ, ਜਿਹਦੇ 'ਚ ਆਯੁਸ਼ਮਾਨ ਕਾਰਡ ਬਣਾਏ ਜਾਣਗੇ ਮੌਕੇ ਤੇ, ਜਿਹਦੇ 'ਚ ਪੰਜ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਕਿਸੇ ਵੀ ਸਰਕਾਰੀ ਪ੍ਰਾਈਵੇਟ ਹਸਪੀਟਲ 'ਚ ਕਰਾਇਆ ਜਾ ਸਕਦਾ। ਅ, ਕਿਸਾਨ ਸਨਮਾਨ ਸਨਮਾਨ ਨਿਧੀ 'ਚ ਛੇ ਹਜ਼ਾਰ ਰੁਪਇਆ ਸਾਲ ਦਾ ਮਿਲ ਰਿਹਾ ਕਿਸਾਨਾਂ ਨੂੰ, ਉਹ ਅਸੀਂ ਮੌਕੇ ਤੇ ਉਹਨਾਂ ਦਾ ਬਣਾ ਕੇ ਦੇਵਾਂਗੇ। ਅ, ਪੈਨਸ਼ਨਾਂ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਦੇ ਫਾਰਮ ਅਸੀਂ ਮੌਕੇ ਤੇ ਭਰ ਕੇ ਦੇਵਾਂਗੇ। ਬਹੁਤ ਸਾਰੇ ਲੋਕ ਭਲਾਈ ਦੇ ਕੰਮ ਉੱਥੇ ਹੋਣਗੇ ਤੇ ਮੈਂ ਸਮਝਦਾ ਕਿ ਅਸੀਂ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ ਲਗਾਤਾਰ ਲੋਕਾਂ ਦੀ ਭਲਾਈ ਲਈ ਕੁਛ ਨਾ ਕੁਛ ਕਰਦੀ ਆ ਰਹੀ ਹੈ, ਸਮਾਜਿਕ, ਰਾਜਨੀਤਿਕ ਸਾਰੇ ਇਹ ਕੰਮ ਲਗਾਤਾਰ ਕਰਦੀ ਆ ਰਹੀ ਹੈ। ਤੇ ਅੱਜ ਵਿਸ਼ੇਸ਼ ਤੌਰ ਤੇ ਮੈਂ ਫੇਰ ਐਡਵੋਕੇਟ ਵਿਸ਼ਾਲ ਸ਼ਰਮਾ ਜੀ ਅਤੇ ਉਹਨਾਂ ਦੀ ਸਾਰੀ ਟੀਮ, ਅ, ਸਾਡੇ ਅੰਕਲ ਜੀ ਖੜ੍ਹੇ ਆ ਇੱਥੇ ਬੜੇ ਸਤਿਕਾਰਯੋਗ ਬਹਾਦਰ ਚੰਦ ਅਰੋੜਾ ਜੀ, ਤੇ ਸਾਰੀ ਟੀਮ ਇੱਥੇ ਰਲ ਮਿਲ ਕੇ ਕੰਮ ਕਰ ਰਹੀ ਹੈ। ਮੈਂ ਇਹਨਾਂ ਨੂੰ ਵਧਾਈ ਦਿੰਦਾ।